ਪੌੜੀ 16ਵੀਂ। kaljug ਕੀ ਸੁਣ ਸਾਧਨਾ, ਕਰਮ ਕਿਰਤ ਕੀ ਚਲੈ ਨ ਕਾਈ। ਬਿਨਾ ਭਜਨ ਭਗਵਾਨ ਕੀ, ਭਾਉ ਭਗਤ ਬਿਨ ਠੌੜ ਨਾ ਪਾਈ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਪਾਇਆ ਮਾਨਸ ਦੇਹ ਕੋ, ਐਥੋਂ ਚੁੱਕਿਆ ਠੌਰ ਨਾ ਠਾਈ। kaljug ਕੀ ਉਪਕਾਰ ਸੁਣ, ਜੈਸੀ ਵੇਦ ਅਥਰਵਨ ਗਾਈ। ਭਾਉ ਭਗਤ ਪਰਵਾਨ ਹੈ, ਜਗ ਹੋਮ ਗੁਰਪੁਰਬ ਕਮਾਈ। ਕਰਕੇ ਨੀਚ ਸਦਾਵਣਾ, ਤਾਂ ਪ੍ਰਭ ਲੇਖੈ ਅੰਦਰ ਪਾਈ। kaljug ਨਾਵੈ ਕੀ ਵਡਿਆਈ, kaljug ਨਾਵੈ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ, ਗੁਰੂ ਸਵਾਰੇ ਸਤਸੰਗੀ ਜਨੋ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਦੀਆਂ ਪਾਵਨ ਰਚਨਾਵਾਂ ਦੀ ਵਿਚਾਰ ਆਪਾਂ ਆਰੰਭ ਕੀਤੀ ਹੈ, ਲੜੀਵਾਰ ਵਾਰਾਂ ਭਾਈ ਗੁਰਦਾਸ ਸਾਹਿਬ ਜੀ। ਤੇ ਇਹ ਗੁਰਮੁਖੋ ਜੋ ਪਾਵਨ ਪੌੜੀ ਆਪ ਨੇ ਸਰਵਨ ਕੀਤੀ ਹੈ, ਇਹ ਪਹਿਲੀ ਵਾਰ ਦੀ 16ਵੀਂ ਪੌੜੀ ਹੈ। ਤੋ ਇਹਦੇ ਵਿੱਚ ਗੁਰਮੁਖੋ kaljug ਦੀ ਮਹਾਨਤਾ ਜਿਹੜੀ ਹੈ, ਆਮ ਤੌਰ ਦੇ ਉੱਪਰ kaljug ਨੂੰ ਸਭ ਤੋਂ ਮਾੜਾ ਸਮਾਂ ਕਿਹਾ ਜਾਂਦਾ ਹੈ। ਕਹਿੰਦੇ ਆ ਨਾ ਆਪਾਂ, ਕੋਈ ਬਹੁਤ ਬੁਰਾ ਕਰਮ ਹੋਵੇ, ਉਹ ਕਹਿੰਦਾ kaljug ਹੈ ਭਾਈ, ਇਹਦੇ ਵਿੱਚ ਤਾਂ ਇਦਾਂ ਹੀ ਹੁੰਦਾ ਹੁੰਦਾ ਹੈ। ਹੁਣ ਜਿੰਨੇ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਪਹਿਲਾਂ ਜਿੰਨੇ ਵੀ ਧਰਮ, ਜਿੰਨੇ ਵੀ ਮਤ ਸਨ, ਉਹ ਸਦਾ ਹੀ kaljug ਨੂੰ ਮਾੜਾ ਹੀ ਕਹਿੰਦੇ ਸੀ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਕੀਤੀ ਗਈ ਤੇ ਇੱਕੋ ਇੱਕ ਦੁਨੀਆ ਦਾ ਧਾਰਮਿਕ ਗ੍ਰੰਥ ਹੈ ਗੁਰਮੁਖੋ, ਜਿਸ ਗ੍ਰੰਥ ਦੇ ਵਿੱਚ kaljug ਨੂੰ ਸਭ ਤੋਂ ਉਤਮ ਯੁੱਗ ਕਿਹਾ ਗਿਆ।
ਇੱਕੋ ਇੱਕ ਦੁਨੀਆ ਦਾ ਧਰਮ ਹੈ। ਜਿੰਨੇ ਧਾਰਮਿਕ ਗ੍ਰੰਥ ਨੇ, ਸਾਰੇ ਧਾਰਮਿਕ ਗ੍ਰੰਥਾਂ ਨੇ ਸਦਾ ਹੀ kaljug ਨੂੰ ਸਭ ਤੋਂ ਹੀ ਮਾੜਾ ਕਿਹਾ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਾਹਿਦ ਇੱਕ ਐਸੇ ਧਾਰਮਿਕ ਗ੍ਰੰਥ ਨੇ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਵਿੱਚ ਇਹ ਸ਼ਬਦ ਵਰਤਿਆ ਗਿਆ ਕਿ ਸਤਜੁਗ ਤ੍ਰੇਤਾ ਦੁਆਪਰ ਭਣੀਐ, kalyug ਊਤਮੋ ਜੁਗਾ ਮਾਹੇ। ਠੀਕ ਹੈ ਭਾਈ, ਸਤਜੁਗ, ਤ੍ਰੇਤਾ, ਦੁਆਪਰ ਵੀ ਚੰਗੇ ਨੇ, ਪਰ kaljug ਇਹਨਾਂ ਸਾਰਿਆਂ ਯੁੱਗਾਂ ਵਿੱਚੋਂ ਉਤਮ ਯੁੱਗ ਹੈ। ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪੁੱਛਿਆ ਵੀ ਫਿਰ ਇਹ ਨਹੀਂ ਵੀ ਇਕੱਲਾ ਕਹਿਤਾ, ਦੱਸਿਆ ਵੀ ਕਿਉਂ ਉਤਮ ਹੈ। ਕਿ ਪੁਰਾਣੇ ਸਮੇਂ ਜਿਹੜਾ ਸਤਜੁਗ ਸੀ ਨਾ, ਸਤਜੁਗ ਦੇ ਵਿੱਚ ਜੇਕਰ ਕੋਈ ਸਜ਼ਾ ਕਰਦਾ ਸੀ ਤੇ ਬੁਰਾ ਸਾਰੇ ਦੇਸ਼ ਨੂੰ ਕਿਹਾ ਜਾਂਦਾ ਸੀ। ਕਿ ਕਿਸੇ ਇੱਕ ਬੰਦੇ ਨੇ ਮਾੜਾ ਕਰਮ ਕਰਨਾ ਤੇ ਮਾੜਾ ਸਾਰੇ ਦੇ ਸਾਰੇ ਦੇਸ਼ ਨੂੰ ਕਿਹਾ ਜਾਂਦਾ ਵੀ ਇਸ ਦੇਸ਼ ਦੇ ਤਾਂ ਲੋਕ ਹੁੰਦੇ ਹੀ ਇਦਾਂ ਦੇ ਆ। ਜਦੋਂ ਕਹਿਣ ਲੱਗੇ ਤ੍ਰੇਤਾ ਦੂਜਾ ਯੁੱਗ ਹੈ, ਵੈਸੇ ਤ੍ਰੇਤੇ ਦਾ ਅਰਥ ਤੀਜਾ ਹੁੰਦਾ ਹੈ, ਪਰ ਤ੍ਰੇਤਾ ਦੂਸਰਾ ਯੁੱਗ, ਕਦੇ ਇਹ ਕਿਉਂ ਬਣਿਆ ਇਹ ਕਦੇ ਬਾਅਦ 'ਚ ਗੱਲ ਕਰਾਂਗੇ। ਤੋ ਜਿਹੜਾ ਦੂਜਾ ਯੁੱਗ ਸੀ ਤ੍ਰੇਤਾ, ਉਹਦੇ ਵਿੱਚ ਜਦੋਂ ਕੋਈ ਗਲਤੀ ਕਰਦਾ ਸੀ ਤੇ ਸਾਰੇ ਦੇ ਸਾਰੇ ਨਗਰ ਨੂੰ ਦੋਸ਼ ਦਿੱਤਾ ਜਾਂਦਾ ਸੀ ਵੀ ਸਾਰਾ ਨਗਰ ਹੀ ਦੋਸ਼ੀ ਹੈ। ਜਦੋਂ ਦੁਆਪਰ ਤੀਜਾ ਯੁੱਗ ਆਇਆ, ਫਿਰ ਇੱਕ ਜਿਹੜਾ ਬੰਦਾ ਮਾੜਾ ਕਰਮ ਕਰਦਾ ਸੀ ਉਹਦੀ ਸਾਰੀ ਕੁੱਲ ਨੂੰ ਦੋਸ਼ੀ ਮੰਨਿਆ ਜਾਂਦਾ ਸੀ ਵੀ ਸਾਰੀ ਕੁੱਲ ਹੀ ਦੋਸ਼ੀ ਹੈ। ਕਹਿਣ ਲੱਗੇ kaljug ਆਇਆ, ਇਹ ਕਰ ਕਰੈ ਸੋ ਇਹ ਕਰ ਪਾਏ। ਜਿਹੜਾ ਹੱਥ ਕਰਦਾ ਸੀ ਨਾ ਕੰਮ ਮਾੜਾ, ਉਸ ਹੱਥ ਨੂੰ ਹੀ ਮਾੜਾ ਕਿਹਾ ਜਾਂਦਾ ਹੈ। ਜੇ ਐਸ ਹੱਥ ਨੇ ਮਾੜਾ ਕੀਤਾ ਨਾ, ਤੇ ਐਸ ਹੱਥ ਨੂੰ ਨਹੀਂ ਮਾੜਾ ਕਿਹਾ ਜਾ ਸਕਦਾ। ਜਿਹੜਾ ਹੱਥ ਕਰੇਗਾ ਉਸੇ ਹੱਥ ਨੂੰ ਹੀ ਮਾੜਾ ਕਿਹਾ ਜਾਂਦਾ ਹੈ। ਅਰਥ ਕੀ ਬਣਿਆ ਵੀ ਜਿਹੜਾ ਦੋਸ਼ੀ ਹੈ ਕੇਵਲ ਦੋਸ਼ੀ ਨੂੰ ਦੋਸ਼ੀ ਕਿਹਾ ਜਾਂਦਾ ਹੈ, ਇੱਥੋਂ ਤੱਕ ਵੀ ਉਹਦੇ ਮਾਂ ਪਿਓ ਨੂੰ ਵੀ ਦੋਸ਼ੀ ਨਹੀਂ ਮੰਨਿਆ ਜਾ ਸਕਦਾ। ਜਿਹੜਾ ਮਨੁੱਖ ਖੁਦ ਮਾੜਾ ਕਰਮ ਕਰੇਗਾ ਉਸੇ ਮਨੁੱਖ ਨੂੰ ਹੀ ਮਾੜਾ ਕਿਹਾ ਜਾਂਦਾ ਹੈ। ਇਹ kaljug ਦਾ ਸਿਧਾਂਤ ਹੈ ਗੁਰਮੁਖ।
ਹੁਣ ਮਾੜਾ ਕਰਮ ਇੱਕ ਬੰਦਾ ਕਰੇ ਤੇ ਸਾਰੀ ਕੁੱਲ ਨੂੰ ਮਾੜੀ ਕਹੀ ਜਾਈਏ, ਮਾੜਾ ਬੰਦਾ ਕਰਮ ਕਰੇ ਉਹਦੇ ਸਾਰੇ ਨਗਰ ਨੂੰ ਹੀ ਮਾੜਾ ਕਿਹਾ ਜਾਏ, ਇਹ ਤੇ ਇਨਸਾਫ ਨਹੀਂ ਹੈ ਨਾ। ਇਨਸਾਫ ਤੇ ਇਹ ਹੈ ਵੀ ਇਹ ਕਰ ਕਰੈ ਸੋ ਇਹ ਕਰ ਪਾਏ। ਇਸ ਕਰਕੇ ਇਹ kaljug ਦਾ ਸਿਧਾਂਤ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਭਾਈ ਇਸ ਕਰਕੇ ਹੀ kaljug ਸਾਰਿਆਂ ਤੋਂ ਉਤਮ ਯੁੱਗ ਹੈ। ਉਹ ਗੁਰਮੁਖੋ, ਮੈਂ ਤੇ ਸਦਾ ਹੀ ਇਹ ਕਹਿਣਾ ਹੁੰਦਾ ਵੀ kaljug ਦੇ ਅਵਤਾਰ ਕੌਣ ਨੇ? ਗੁਰੂ ਨਾਨਕ ਸਾਹਿਬ ਪਾਤਸ਼ਾਹ। ਤੇ ਜਿਹੜੇ ਯੁੱਗ ਦਾ ਅਵਤਾਰ ਗੁਰੂ ਨਾਨਕ ਸਾਹਿਬ ਹੈ, ਸਮਝੋ ਬੇਨਤੀ, ਜਿਹੜੇ ਯੁੱਗ ਦਾ ਅਵਤਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਕਿ ਉਹ ਯੁੱਗ ਮਾੜਾ ਹੋ ਸਕਦਾ? ਜਿਹੜੇ ਯੁੱਗ ਦੇ ਅਵਤਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਇੱਦਾਂ ਕਰਕੇ। ਤੋ ਆਓ ਆਪਾਂ ਜਿਹੜੀ kaljug ਦੀ ਮਹਾਨਤਾ ਹੈ ਜੋ ਭਾਈ ਗੁਰਦਾਸ ਸਾਹਿਬ ਜੀ ਨੇ ਬਿਆਨ ਕੀਤੀ ਹੈ, ਉਹਨੂੰ ਆਪਾਂ ਇੱਕ ਇੱਕ ਕਰਕੇ ਵਿਚਾਰਦੇ ਹਾਂ।
kaljug ਕੀ ਸੁਣ ਸਾਧਨਾ, ਕਰਮ ਕਿਰਤ ਕੀ ਚਲੈ ਨਾ ਕਾਈ।
ਭਾਈ ਗੁਰਦਾਸ ਸਾਹਿਬ ਜੀ ਨੂੰ ਪੁੱਛਣ ਵਾਲੇ ਗੁਰਮੁਖ ਪੁੱਛਦੇ ਨੇ ਕਿ ਭਾਈ ਸਾਹਿਬ, ਆਪ ਜੀ ਆਪਣੀਆਂ ਰਚਨਾਵਾਂ ਦੇ ਵਿੱਚ ਕਰਮਾਂ ਦੀ ਬੜੀ ਮਹਾਨਤਾ ਦੱਸਦੇ ਹੋ ਵੀ ਕਰਮ ਹੀ ਸਭ ਤੋਂ ਉੱਤਮ ਨੇ। kaljug ਦੇ ਵਿੱਚ ਦੱਸੋ ਵੀ kaljug ਦੇ ਵਿੱਚ ਕਿਸ ਕਰਮ ਦੀ ਮਹਾਨਤਾ ਹੈ, ਇਹ ਸਾਨੂੰ ਬਿਆਨ ਕਰੋ। ਤੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਕਹਿਣ ਲੱਗੇ ਭਾਈ ਜਿਹੜਾ kaljug ਹੈ ਨਾ, kaljug ਕੀ ਸੁਣ ਸਾਧਨਾ, ਜਿਹੜੀ kaljug ਦੇ ਵਿੱਚ ਮਹਾਨਤਾ ਹੈ ਨਾ, ਸਾਧਨਾ ਹੈ ਜਿਹੜੀ, ਉਹ ਕਾਹਦੀ ਹੈ? ਕਰਮ ਕਿਰਤ ਕੀ ਚੱਲੈ ਨਾ ਕਾਈ। ਕੱਲੇ ਕਰਮ ਤੇ ਕਿਰਤ ਦੀ ਨਹੀਂ ਚੱਲਦੀ ਇੱਥੇ ਗੱਲ ਵੀ ਕਿਸੇ ਦੇ ਕੱਲੇ ਕਰਮ ਚੰਗੇ ਨੇ। ਕਰਮ ਚੰਗੇ ਦਾ ਕੀ ਅਰਥ ਹੈ? ਵੀ ਬੰਦਾ ਜਗ ਕਰਦਾ, ਦਾਨ ਪੁੰਨ ਕਰਦਾ, ਇੱਦਾਂ ਸੀ ਨਾ। ਸਤਜੁਗ ਸਤ ਤ੍ਰੇਤਾ ਜੱਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੈ, ਕਲ ਕੇਵਲ, ਬੋਲੋ ਨਾ, ਕਲ ਕੇਵਲ ਨਾਮ ਆਧਾਰ। ਕਹਿਣ ਲੱਗੇ ਵੱਖ-ਵੱਖ ਯੁੱਗਾਂ ਦਾ ਫਾਰਮੂਲਾ ਵੱਖੋ ਵੱਖਰਾ ਸੀ ਵੀ ਸਤਜੁਗ ਸਤ, ਸਤ ਦਾ ਅਰਥ ਹੈ ਦਾਨੀ। ਸਤਜੁਗ ਵਿੱਚ ਦਾਨ ਕਰਨਾ ਹੀ ਸਭ ਤੋਂ ਉੱਤਮ ਮੰਨਿਆ ਜਾਂਦਾ ਸੀ। ਜਿਹੜਾ ਦਾਨ ਕਰਦਾ, ਕਹਿਣ ਲੱਗੇ ਦਾਨ ਕਰੋ, ਤੁਹਾਡੇ ਸਾਰੇ ਮਾੜੇ ਕਰਮ ਪਾਪ ਭੋਗ ਮੁੱਕ ਜਾਣਗੇ। ਤ੍ਰੇਤਾ ਜੱਗੀ, ਤ੍ਰੇਤਾ ਯੁੱਗ ਵਿੱਚ ਜੱਗ ਕੀਤੇ ਜਾਂਦੇ ਸੀ, ਅਸ਼ਵਮੇਧ ਜੱਗ, ਨਰਮੇਧ ਜੱਗ, ਇੱਦਾਂ ਦੇ ਜੱਗ ਕੀਤੇ ਜਾਂਦੇ ਸੀ। ਵੀ ਜੱਗਾਂ ਦੀ ਮਹਾਨਤਾ ਸੀ। ਜੇ ਕੋਈ ਮਾੜਾ ਕਰਮ ਕੀਤਾ, ਕਹਿੰਦੇ ਭਾਈ ਜੱਗ ਕਰਦੇ, ਤੇਰਾ ਪਾਪ ਮਿਟ ਜੇਗਾ।
ਦੁਆਪਰ ਪੂਜਾਚਾਰ, ਤੇ ਦੁਆਪਰ ਦੇ ਜਿਹੜਾ ਸੀ ਉਹ ਪੂਜਾ ਦਾ ਆਚਾਰ ਵਿਹਾਰ ਸੀ ਵੀ ਭਾਈ ਐਸ ਦੇਵਤੇ ਦੀ ਪੂਜਾ ਕਰਨ ਦੇ ਨਾਲ ਇਹ ਪਾਪ ਮਿਟ ਜਾਂਦੇ ਹੈ, ਐਸ ਦੇਵਤੇ ਦੀ ਪੂਜਾ ਕਰਨ ਦੇ ਨਾਲ ਆਹ ਦਾਤ ਮਿਲ ਜਾਂਦੀ ਹੈ। ਸਾਰੀ ਗੱਲ ਪੂਜਾ ਉੱਤੇ ਸੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਤਿੰਨਾਂ ਯੁੱਗਾਂ ਦੀ ਕਹਾਣੀ ਹੈ ਵੀ ਇੱਕ ਸਤਯੁਗ ਵਿੱਚ ਜਿਹੜਾ ਸੀ ਉਹ ਦਾਨ ਕਰਨਾ, ਤ੍ਰੇਤੇ ਦੇ ਵਿੱਚ ਜਗ ਕਰਨੇ, ਦੁਆਪਰ ਦੇ ਵਿੱਚ ਇੱਦਾਂ ਪੂਜਾ ਕਰਨੀ। ਪਰ kaljug ਦਾ ਫਾਰਮੂਲਾ ਕੀ ਹੈ? ਕਲ ਕੇਵਲ ਨਾਮ ਆਧਾਰ। kaljug ਦੇ ਵਿੱਚ ਭਾਈ ਗੱਲ ਨਾਮ ਜਪਿਆਂ ਹੀ ਬਣਦੀ ਹੈ, ਜਗ ਕੀਤਿਆਂ ਜਾਂ ਕਿਸੇ ਤਰ੍ਹਾਂ ਦੇ ਕੋਈ ਉੱਚ ਕਰਮ ਕੀਤਿਆਂ ਗੱਲ ਨਹੀਂ ਬਣਦੀ। ਇੱਥੇ ਗੱਲ ਬਣੇਗੀ ਜੇ ਨਾਮ ਜਪਿਆ ਜਾਏਗਾ। ਤੇ ਕਲ ਕੇਵਲ ਨਾਮ ਆਧਾਰ, kaljug ਦੇ ਵਿੱਚ ਕੇਵਲ ਸਿਮਰਨ ਚੱਲਦਾ ਹੈ। ਇਹ kaljug ਦੀ ਮਹਾਨਤਾ ਗੁਰਮੁਖੋ ਇਹ ਹੈ ਵੀ ਇੱਥੇ ਸਿਮਰਨ ਦੀ ਦਾਤ ਹੈ ਜਿਹੜੀ ਉਹ ਸਭ ਤੋਂ ਸ੍ਰੇਸ਼ਟ ਮੰਨੀ ਜਾਂਦੀ ਹੈ। ਤੂੰ ਕਹਿਣ ਲੱਗੇ kaljug ਕੀ ਸੁਨ ਸਾਧਨਾ, ਕਰਮ ਕਿਰਤ ਕੀ ਚੱਲੈ ਨਾ ਕਾਈ। ਸਿਰਫ ਕਰਮ ਕੀਤਿਆਂ ਜਾਂ ਕਿਰਤ ਕੀਤਿਆਂ ਭਾਈ ਗੱਲ ਨਹੀਂ ਬਣਦੀ। ਵੀ ਮੰਨ ਲਓ ਬੰਦਾ ਕਹਿੰਦਾ ਮੈਂ ਸੇਵਾ ਕਰਦਾ ਜੀ ਗੁਰਦੁਆਰਾ, ਸੌਖਾ ਸਮਝ ਲਗੇ ਆਪਾਂ ਵੀ ਮੇਰੇ ਕਰਮ ਚੰਗੇ ਨੇ ਜੀ, ਮੈਂ ਇਮਾਨਦਾਰੀ, ਵੇਖੋ ਭਾਈ ਸਾਹਿਬ ਬੇਈਮਾਨੀ ਕੋਈ ਨਹੀਂ ਕਰਦੇ, ਇਮਾਨਦਾਰੀ ਦੀ ਕਿਰਤ ਕਰੀਦੀ ਹੈ, ਧਾਰਮਿਕ ਸਥਾਨ ਤੇ ਜਾਈਦਾ, ਦਾਨ ਪੁੰਨ ਕਰੀਦਾ, ਲੰਗਰ ਵਿੱਚ ਸੇਵਾ ਬਹੁਤ ਕਰੀਦੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਔਰ ਭਾਈ ਗੁਰਦਾਸ ਸਾਹਿਬ ਕਹਿੰਦੇ ਨਾਮ ਜਪੇ ਤੋਂ ਬਿਨਾਂ ਗੱਲ ਫੇਰ ਵੀ ਨਹੀਂ ਬਣਨੀ। ਹੁੰਦਾ ਨਾ ਕਈ ਵਾਰ ਮੈਂ ਲੰਗਰ 'ਚ ਬਹੁਤ ਸੇਵਾ ਕਰਦਾ ਜੀ, ਅੰਦਰ ਹੀ ਦਰਬਾਰ 'ਚ ਵੜਦੇ ਨਹੀਂ ਕਈ ਬੰਦੇ ਇੱਦਾਂ। ਮੈਂ ਜੀ ਵੇਖੋ ਬੇਈਮਾਨੀ ਨਹੀਂ, ਆਪਾਂ ਨੂੰ ਗੁਰਦੁਆਰੇ ਜਾਣ ਦੀ ਕੀ ਲੋੜ ਹੈ? ਬੇਈਮਾਨੀ ਆਪਾਂ ਨਹੀਂ ਕਰਦੇ, ਝੂਠ ਆਪਾਂ ਨਹੀਂ ਬੋਲਦੇ। ਭਾਈ ਗੁਰਦਾਸ ਸਾਹਿਬ ਕਹਿੰਦੇ ਠੀਕ ਹੈ, ਇਹ ਤੇਰਾ ਕਰਮ ਚੰਗਾ ਹੈ, ਤੇਰੀ ਕਿਰਤ ਚੰਗੀ ਹੈ, ਠੀਕ ਹੈ, ਚੰਗੀ ਗੱਲ ਹੈ ਇਹ, ਪਰ ਇਹ ਗੱਲ ਚੇਤਾ ਰੱਖੀ kaljug ਦੇ ਵਿੱਚ ਕਰਮ ਕਿਰਤ ਕੀ ਚੱਲੈ ਨਾ ਕਾਈ। ਕੱਲੇ kaljug ਦੇ ਵਿੱਚ ਕਰਮ ਕਿਰਤ ਦੀ ਨਹੀਂ ਚੱਲਦੀ। ਚੱਲੇ ਨਾ ਕਾਈ ਦਾ ਕੀ ਅਰਥ ਹੈ? ਵੀ ਕੱਲੇ ਚੰਗੇ ਕਰਮ ਜਾਂ ਚੰਗੀ ਕਿਰਤ ਕਰਕੇ ਭਾਈ ਸ਼ਾਂਤੀ ਨਹੀਂ ਮਿਲਦੀ, ਸੁੱਖ ਨਹੀਂ ਮਿਲਦਾ। ਬਿਨਾ ਭਜਨ ਭਗਵਾਨ ਕੇ, ਦੂਜੀ ਪੰਕਤੀ, ਬਿਨਾ ਭਜਨ, ਭਜਨ ਦਾ ਕੀ ਅਰਥ ਹੈ? ਭਜਨ ਬੰਦਗੀ, ਸਿਮਰਨ। ਕਹਿਣ ਲੱਗੇ ਬਿਨਾ ਭਜਨ ਭਗਵਾਨ ਕੇ, ਪਰਮਾਤਮਾ ਜੀ ਦੇ ਸਿਮਰਨ ਤੋਂ ਬਿਨਾ, ਭਾਉ ਭਗਤ ਬਿਨ, ਪ੍ਰੇਮਾ ਭਗਤੀ ਤੋਂ ਬਿਨਾ ਠੌੜ ਨਾ ਪਾਈ, ਥਾਂ ਨਹੀਂ ਪ੍ਰਾਪਤ ਹੁੰਦੀ।
ਸੌਖਾ ਸਿੱਧਾ ਭਾਈ ਗੁਰਦਾਸ ਸਾਹਿਬ ਨੇ ਕਿਹਾ, ਜਿਹੜਾ ਬਚਨ ਗੁਰਬਾਣੀ ਨੇ ਕਿਹਾ ਨਾ, ਕਲ ਕੇਵਲ ਨਾਮ ਆਧਾਰ, ਉਹੀ ਗੱਲ ਭਾਈ ਗੁਰਦਾਸ ਸਾਹਿਬ ਕਹਿ ਰਹੇ ਨੇ। ਕਹਿਣ ਲੱਗੇ ਪਰਮਾਤਮਾ ਦੇ ਭਜਨ ਤੋਂ ਬਿਨਾਂ ਤੇ ਪ੍ਰੇਮਾ ਭਗਤੀ ਤੋਂ ਬਿਨਾਂ। ਭਾਉ ਭਗਤ ਦਾ ਕੀ ਅਰਥ ਹੈ? ਪ੍ਰੇਮਾ ਭਗਤੀ ਤੋਂ ਬਿਨਾਂ, ਉਹ ਭਗਤੀ ਜਿਹਦੇ ਵਿੱਚ ਪ੍ਰੇਮ ਹੋਵੇ ਉਹਨੂੰ ਭਾਉ ਭਗਤ ਕਹਿੰਦੇ ਆ। ਬਿਨਾ ਭਜਨ ਭਗਵਾਨ ਕੇ ਭਾਉ ਭਗਤ ਬਿਨ ਠੌੜ ਨਾ ਪਾਈ, ਲਹੇ ਕਮਾਣੇ ਏਤ ਜੁਗ। ਲਹੇ ਕਮਾਣੇ, ਜਿਹੜਾ ਪਿਛਲੇ ਪਿਛਲੀ ਜੁਗੀ ਕਰੀ ਕਮਾਈ। ਕਹਿਣ ਲੱਗੇ ਜਿਹੜੀ ਬੰਦੇ ਨੇ ਪਿਛਲੇ ਜੁਗਾਂ 'ਚ ਕਮਾਈ ਕੀਤੀ ਹੁੰਦੀ ਹੈ ਨਾ, ਉਹਦਾ ਲਾਹਾ ਵੀ kaljug ਵਿੱਚ ਆ ਕੇ ਮਿਲਦਾ ਹੈ। ਭਾਵ ਅਰਥ ਕੀ ਬਣਿਆ ਵੀ kaljug ਭਾਈ ਸਾਰੇ ਜੁਗਾਂ ਨਾਲੋਂ ਉੱਤਮ ਹੈ। ਦੂਜੇ ਕੀਤੇ ਜੁਗਾਂ ਦਾ, ਚੰਗੇ ਕਰਮਾਂ ਦਾ ਲਾਹਾ ਵੀ kaljug ਵਿੱਚ ਆ ਕੇ ਪ੍ਰਾਪਤ ਹੁੰਦਾ ਹੈ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ, ਪਾਇਆ ਮਾਨਸ ਦੇਹ ਕੋ। ਚੌਥਾ ਬਚਨ। ਫਿਰ ਭਾਈ ਗੁਰਦਾਸ ਸਾਹਿਬ ਕਹਿੰਦੇ, ਭਾਈ ਇਹ ਸਦਾ ਯਾਦ ਰੱਖੋ ਕਿ ਜਿਹੜਾ ਇਹ ਮਨੁੱਖਾ ਜਨਮ ਪਾਇਆ ਹੈ, ਇਹ ਇਸ ਯੁੱਗ ਵਿੱਚ ਭਗਤੀ ਨਹੀਂ ਕੀਤੀ ਨਾ, ਤੇ ਫਿਰ ਇਹ ਮਨੁੱਖਾ ਜਨਮ ਜਿਹੜਾ ਹੈ ਉਹ ਮੁੜ ਹੱਥ ਨਹੀਂ ਲੱਗਣਾ, ਵਿਅਰਥ ਚਲਾ ਜਾਏਗਾ। ਮਾਨਸ ਪਾਇਆ ਦੇਹ ਕੋ, ਜਿਹੜੀ ਇਹ ਮਨੁੱਖਾ ਦੇਹ ਪ੍ਰਾਪਤ ਹੋਈ ਹੈ, ਇੱਥੋਂ ਚੁੱਕਿਆ, kaljug ਦੇ ਵਿੱਚੋਂ ਜਦੋਂ ਇਹ ਸਰੀਰ ਚੁੱਕਿਆ ਗਿਆ, ਭਾਵ ਖਤਮ ਹੋ ਗਿਆ, ਠੌਰ ਨਾ ਠਾਈ, ਫਿਰ ਕਿਸੇ ਹੋਰ ਥਾਂ ਇਸ ਨੂੰ ਥਾਂ ਨਹੀਂ ਮਿਲਦੀ, ਭਾਵ ਕੀਮਤ ਨਹੀਂ ਪੈਂਦੀ। ਜਿਹੜਾ ਇਹ ਮਨੁੱਖਾ ਸਰੀਰ ਹੈ ਨਾ, ਇਹਦੀ ਕੀਮਤ ਭਾਈ kaljug ਦੇ ਵਿੱਚ ਹੀ ਪੈਂਦੀ ਹੈ। ਇਸ ਕਰਕੇ ਜੇ ਤੈਨੂੰ ਮਨੁੱਖਾ ਜਨਮ ਮਿਲਿਆ ਤੇ ਇਹਦਾ ਲਾਹਾ ਖੱਟ, ਇਹਦਾ ਲਾਹਾ ਖੱਟ, ਇਹ ਦੁਬਾਰਾ ਨਹੀਂ ਮੁੜ ਕੇ ਮਿਲਣਾ। ਇੱਥੋਂ ਚੁੱਕਿਆ ਠੌਰ ਨਾ ਠਾਈ। ਕਹਿਣ ਲੱਗੇ ਫਿਰ ਇਸ ਯੁੱਗ ਦੇ ਵਿੱਚ ਭਾਈ ਜੇ ਇਹ ਸਰੀਰ ਖਤਮ ਹੋ ਗਿਆ ਫਿਰ ਦੁਬਾਰਾ ਮਿਲਣਾ ਨਹੀਂ ਹੈ। ਜਿਹਨੂੰ ਕਬੀਰ ਸਾਹਿਬ ਨੇ ਕਿਹਾ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਇਹ ਮਾਨਸ ਜਨਮ ਬੜਾ ਕੀਮਤੀ ਹੈ, ਇਹ ਸਰੀਰ ਬੜਾ ਕੀਮਤੀ ਹੈ। ਜਿਸ ਸਰੀਰ ਨੂੰ ਤੂੰ ਕੇਵਲ ਵਾਸ਼ਨਾ ਦਾ ਕੇਂਦਰ ਬਣਾ ਲਿਆ, ਵਾਸ਼ਨਾ ਭੋਗਣ ਵਾਸਤੇ ਹੈ, ਇਹ ਸਰੀਰ ਇਕੱਲਾ ਖਾਣ ਪੀਣ ਵਾਸਤੇ ਹੀ ਹੈ, ਇਹ ਸਰੀਰ ਇਕੱਲਾ ਹਾਰ ਸ਼ਿੰਗਾਰ ਕਰਨ ਵਾਸਤੇ ਹੀ। ਉਹ ਕਹਿਣ ਲੱਗੇ ਨਹੀਂ, ਇਹ ਬਹੁਤ ਕੀਮਤੀ ਹੈ। ਸਿਰਫ ਐਡੇ ਕੀਮਤੀ ਸਰੀਰ ਨੂੰ ਜਿਹੜਾ 84 ਲੱਖ ਜੋਨਾਂ ਕਿਤੇ ਭੁਗਤੀਆਂ ਗੁਰਮੁਖੋ ਫੇਰ ਮਿਲਿਆ, ਤੇ ਉਸ ਸਰੀਰ ਨੂੰ ਲਾਇਆ ਕਿੱਥੇ?
ਉਸ ਸਰੀਰ ਨੂੰ ਕਿੱਥੇ ਲਾਇਆ? ਕਹਿਣ ਲੱਗੇ ਨਸ਼ਿਆਂ ਦੇ ਵਿੱਚ। ਕਿੱਥੇ ਲਾਇਆ? ਵਕਾਰਾਂ ਦੇ ਵਿੱਚ। ਕਿੱਥੇ ਲਾਇਆ? ਧਨ ਇਕੱਠਾ ਕਰਨ ਦੇ ਵਿੱਚ। ਕਿੱਥੇ ਲਾਇਆ? ਖਾਣ ਪੀਣ ਵਾਲੇ ਪਾਸੇ। ਕਿੱਥੇ ਲਾਇਆ? ਸ਼ਿੰਗਾਰ ਵਾਲੇ ਪਾਸੇ। ਬਸ ਇੰਨਾ ਹੀ ਸੀ। ਇੰਨੇ ਕੀਮਤੀ ਸਰੀਰ ਨੂੰ ਇੰਨੇ ਛੋਟੇ ਛੋਟੇ ਕੰਮਾਂ ਤੇ ਲਾਤਾ ਤੂੰ। ਕਿਤੇ ਮਿਲਣਾ ਇਹ ਦੁਬਾਰਾ ਸਰੀਰ? ਜੇ ਇਹ ਸਰੀਰ ਸ੍ਰੇਸ਼ਟ ਹੈ ਨਾ, ਸਭ ਤੋਂ ਉੱਤਮ ਹੈ, ਤੇ ਇਹਨੂੰ ਸਭ ਤੋਂ ਉੱਤਮ ਕਰਮ ਤੇ ਲਾ। ਇਹੀ ਹੁੰਦਾ ਜੀ। ਜੇ ਇਹ ਸਰੀਰ ਸਭ ਤੋਂ ਉੱਤਮ ਹੈ 84 ਲੱਖ ਦੇ ਵਿੱਚੋਂ, ਤੇ ਫਿਰ ਇਹਨੂੰ ਉਸ ਕੰਮ ਤੇ ਲਾ ਜਿਹੜੇ 84 ਲੱਖ ਜੀਵਾਂ ਦੇ ਹੋਰ ਕਰਮ ਪਸ਼ੂ ਪੰਛੀ ਨਹੀਂ ਕਰ ਸਕਦੇ, ਕਿਉਂਕਿ ਇਹ 84 ਲੱਖ ਵਿੱਚੋਂ ਸਭ ਤੋਂ ਸ੍ਰੇਸ਼ਟ ਹੈ। ਇਸ ਨੂੰ ਫਿਰ ਸਭ ਤੋਂ ਸ੍ਰੇਸ਼ਟ ਕਰਮ ਦੇ ਉੱਤੇ ਲਾ। ਤੇ ਸਭ ਤੋਂ ਸ੍ਰੇਸ਼ਟ ਕਰਮ ਕਿਹੜਾ ਹੈ? ਪਰਮੇਸ਼ਰ ਦਾ ਨਾਮ। ਉਹਦੇ ਤੇ ਲਾ ਫਿਰ ਇਹਨੂੰ। ਕਬੀਰ
ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਏ ਗਿਰੈ, ਬਹੁਰ ਨ ਲਾਗੈ ਡਾਰ।
ਜਿਹੜੇ ਫਲ ਇੱਕ ਵਾਰ ਦਰਖਤ ਦੇ ਉੱਤੋਂ ਟੁੱਟ ਕੇ ਥੱਲੇ ਡਿੱਗ ਪੈਂਦੇ ਨੇ, ਉਹ ਦੁਬਾਰਾ ਨਾਲ ਨਹੀਂ ਜੁੜਦੇ। ਐ ਬੰਦਿਆ, ਜਿਹੜਾ ਸਰੀਰ ਇੱਕ ਵਾਰ ਮਿਲ ਗਿਆ, ਇਹ ਦੁਬਾਰਾ ਨਹੀਂ ਮਿਲਦਾ, ਇੱਕ ਵਾਰ ਹੀ ਮਿਲਿਆ। ਇਸ ਕਰਕੇ ਇਸ ਸਰੀਰ ਦੇ ਨਾਲ ਕੁਛ ਐਸਾ ਕਰਕੇ ਜਾ, ਇੱਥੇ ਵੀ ਸ਼ੋਭਾ ਹੋਵੇ ਤੇ ਪਰਮਾਤਮਾ ਦੇ ਦਰ ਤੇ ਵਡਿਆਈ ਮਿਲੇ। ਕੁਛ ਕਰਕੇ ਜਾ ਐਸਾ। ਸਾਰਿਆਂ ਨੇ ਜਾਣਾ ਹੈ। ਮੈਂ ਕੱਲ੍ਹ ਇੱਕ ਕਿਤਾਬ ਪੜ੍ਹ ਰਿਹਾ ਸਾਂ, ਮੈਂ ਇੰਗਲਿਸ਼ ਟਰਾਂਸਲੇਟਰ ਸੀ ਕਿਤਾਬ, ਕੋਈ ਬਾਹਰਲੇ ਲੇਖਕ ਦੀ। ਉਹਨਾਂ ਨੇ ਬੜਾ ਇੱਕ ਵਧੀਆ ਬਚਨ ਲਿਖਿਆ। ਉਹ ਲਿਖਦਾ, ਕਹਿਣ ਲੱਗਾ ਲੇਖਕ, ਮੈਂ ਐਸੇ ਲੋਕਾਂ ਦੀਆਂ ਕਬਰਾਂ ਵੀ ਦੇਖੀਆਂ ਨੇ। ਸਮਝੋ ਬੇਨਤੀ, ਮੈਂ ਐਸੇ ਲੋਕਾਂ ਦੀਆਂ ਕਬਰਾਂ ਵੀ ਦੇਖੀਆਂ ਨੇ ਜਿਹੜੇ ਲੋਕ ਸੱਚ ਇਸ ਕਰਕੇ ਬੋਲ ਨਹੀਂ ਸਕੇ, ਸੱਚ ਦੇ ਮਗਰ ਇਸ ਕਰਕੇ ਨਹੀਂ ਤੁਰੇ ਕਿਤੇ ਮਰ ਨਾ ਜਾਈਏ। ਗੱਲ ਲੱਗੀ ਜੀ ਸਮਝ? ਮੈਂ ਐਸੇ ਲੋਕਾਂ ਦੀਆਂ ਕਬਰਾਂ ਵੀ ਦੇਖੀਆਂ ਨੇ ਜਿਹੜੇ ਸੱਚ ਦੇ ਪਿੱਛੇ ਇਸ ਕਰਕੇ ਨਹੀਂ ਤੁਰੇ, ਸੱਚ ਦਾ ਸਾਥ ਇਸ ਕਰਕੇ ਨਹੀਂ ਦਿੱਤਾ ਕਿਤੇ ਮਰ ਨਾ ਜਾਈਏ। ਕਬਰਾਂ ਤੇ ਉਹਨਾਂ ਦੀਆਂ ਵੀ ਬਣ ਜਾਂਦੀਆਂ। ਫਿਰ ਜੇ ਤੂੰ ਕਬਰ ਤਾਂ ਬਣ ਹੀ ਜਾਣੀ ਹੈ, ਫਿਰ ਝੂਠ ਵਾਲੇ ਪਾਸੇ ਕਿਉਂ ਖੜੇ ਹੋਣਾ?
ਮਰ ਤੇ ਜਾਣਾ ਹੀ ਹੈ, ਫਿਰ ਬੇਈਮਾਨੀ ਵਾਲੇ ਪਾਸੇ ਕਿਉਂ ਖੜੇ ਹੋਣਾ ਹੈ? ਸੱਚ ਵਾਲੇ ਪਾਸੇ ਖੜੇ ਹੋਈਏ ਨਾ। ਜਿੰਨੇ ਗੁਰਮੁਖੋਂ ਅਸੀਂ ਸ਼ਹੀਦਾਂ ਦੀ ਪੂਜਾ ਕਰਦੇ ਹਾਂ, ਗੁਰੂ ਸਾਹਿਬਾਨਾਂ ਨੂੰ ਰੱਬ ਮੰਨਦੇ ਹਾਂ, ਉਹਨਾਂ ਕੀ ਕੀਤਾ ਸੀ? ਸੱਚ ਨਾਲ ਖੜੇ ਹੋਏ ਸੀ, ਤਾਂ ਹੀ ਵਡਿਆਈ ਹੋਈ ਨਾ। ਵਡਿਆਈ ਤੇ ਸੱਚ ਨਾਲ ਖੜੇ ਹੋਣ ਦੀ ਹੈ, ਝੂਠ ਨਾਲ ਖੜੇ ਹੋ ਕੇ ਤੇ ਸ਼ੋਭਾ ਨਹੀਂ ਹੁੰਦੀ। ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਸੱਚੇ ਮਾਰਗ ਚੱਲਦਾ ਹੀ ਆ ਨਾ, ਸੱਚੇ ਮਾਰਗ ਤੇ ਚੱਲ ਭਾਈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ, kaljug ਕੇ ਉਪਕਾਰ ਸੁਣ ਜੈਸੇ ਵੇਦ ਅਥਰਵਣ ਗਾਈ। ਕਹਿਣ ਕਿ kaljug ਦੀ ਮਹਿਮਾ, kaljug ਦੀ ਵਡਿਆਈ ਤਾਂ ਭਾਈ ਵੇਦ ਵੀ ਗਾਉਂਦੇ ਨੇ, ਅਥਰਵਣ ਵੇਦ ਵੀ ਗਾਉਂਦਾ ਹੈ। ਜਿਹੜਾ ਚਾਰੇ ਵੇਦਾਂ ਵਿੱਚੋਂ ਅਥਰਵ ਵੇਦ ਹੈ ਨਾ, ਉਹਦੇ 'ਚ ਸਾਰੀ ਕਰਮਾਂ ਦੀ ਫਿਲਾਸਫੀ ਹੈ, ਸਾਰੀ ਕਰਮਾਂ ਦੀ ਫਿਲਾਸਫੀ ਹੈ ਵੀ ਭਾਈ ਜੈਸਾ ਕਰਮ ਤੂੰ ਕਰੇਂਗਾ ਤੈਨੂੰ ਫਲ ਵੈਸਾ ਹੀ ਮਿਲਣਾ ਹੈ। ਇਹ ਜਿਹੜੀ ਫਿਲਾਸਫੀ ਆ ਨਾ, ਇਹ ਅਥਰਵ ਵੇਦ ਦੇ ਵਿੱਚੋਂ ਮਿਲਦੀ ਹੈ, ਅਥਰਵ ਵੇਦ ਦੇ ਵਿੱਚੋਂ। ਭਾਉ ਭਗਤ ਪਰਵਾਨ ਹੈ। kaljug ਦੇ ਵਿੱਚ ਭਾਈ ਪ੍ਰੇਮਾ ਭਗਤੀ, ਭਾਉ ਦਾ ਕੀ ਅਰਥ ਹੈ? ਪ੍ਰੇਮ, ਤੇ ਭਗਤ ਦਾ ਕੀ ਅਰਥ ਹੈ? ਭਗਤੀ। kaljug ਦੇ ਵਿੱਚ ਪ੍ਰੇਮ ਦੇ ਨਾਲ ਕੀਤੀ ਹੋਈ ਭਗਤੀ ਹੀ ਪ੍ਰਵਾਨ ਹੁੰਦੀ ਹੈ। kaljug ਭਗਤ ਪਰਵਾਨ ਹੈ, ਜਗ ਹੋਮ ਗੁਰਪੁਰਬ ਕਮਾਈ। ਭਾਵੇਂ ਕੋਈ ਕਿੰਨੇ ਜਗ ਕਰ ਲਵੇ, ਹੋਮ ਕਰ ਲਵੇ, ਗੁਰਪੁਰਬ ਮਨਾ ਲਵੇ, ਪਰ ਗੱਲ ਤਾਂ ਬਣੇਗੀ ਜੇ ਪ੍ਰੇਮਾ ਭਗਤੀ ਕਰੇਗਾ ਤੇ ਜੇ ਪਰਮਾਤਮਾ ਦੀ ਬੰਦਗੀ ਕਰ ਹੁੰਦਾ ਨਾ। ਜਿਵੇਂ ਹੁਣ ਤੁਸੀਂ ਦੇਖੋ, ਆ ਗੁਰਪੁਰਬ ਕਮਾਈ ਵੀ ਨਾਲ ਕਹਿਤਾ ਭਾਈ ਗੁਰਦਾਸ ਸਾਹਿਬ ਨੇ। ਹੁੰਦਾ ਨਹੀਂ ਭਾਈ ਗੁਰਪੁਰਬ ਮਨਾ ਰਹੇ ਹਾਂ ਜੀ, ਗੁਰਪੁਰਬ ਮਨਾਉਣੇ ਕੋਈ ਔਖੇ ਨਹੀਂ ਹੁੰਦੇ, ਕਿਤੇ ਔਖੇ ਆ ਗੁਰਪੁਰਬ ਮਨਾਉਣੇ? 5-7 ਲੱਖ ਰੁਪਈਆ ਚਾਹੀਦਾ, ਜਿੱਦਾਂ ਮਰਜ਼ੀ ਗੁਰਪੁਰਬ ਮਨਾ ਲਓ, ਤਾਂ ਪੈਸੇ ਨਾਲ ਮਨਾਏ ਜਾਣੇ ਆ। 2 ਲੱਖ ਰੁਪਈਆ ਚਾਹੀਦਾ, ਲੰਗਰ ਜਿੱਦਾਂ ਦਾ ਮਰਜ਼ੀ ਲਾ ਲਓ, ਸੰਗਤਾਂ ਆ ਜਾਣਗੀਆਂ। 2 ਲੱਖ ਰੁਪਈਆ ਲਓ, ਰਾਗੀ ਢਾਡੀ ਕਥਾਵਾਚਕ ਕਿਸੇ ਤਰ੍ਹਾਂ ਦਾ ਮਰਜ਼ੀ ਬੁਲਾ ਲਓ, ਬਸ ਇੰਨਾ ਹੀ ਆ ਗੁਰਪੁਰਬ ਤਾਂ। ਹੁਣ ਆਪਾਂ ਪਹਿਲਾ ਪ੍ਰਕਾਸ਼ ਪੁਰਬ ਆ ਰਿਹਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ। ਗੱਲ ਇਹ ਨਹੀਂ ਹੈ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ 420 ਸਾਲ ਹੋ ਗਏ ਪ੍ਰਕਾਸ਼ ਹੋਇਆਂ। ਇਹ ਤਾਂ ਸਾਡਾ ਸੁਨਹਿਰੀ ਇਤਿਹਾਸ ਹੈ ਵੀ ਸਾਨੂੰ ਐਸਾ ਗੁਰੂ ਮਿਲਿਆ ਜਿਹੜਾ ਜੁਗੋ ਜੁਗ ਅਟਲ ਹੈ। ਗੱਲ ਤੇ ਇਹ ਹੈ, ਬਾਣੀ ਦਾ ਪ੍ਰਕਾਸ਼ ਤੇਰੇ ਅੰਦਰ ਕਿੰਨਾ ਹੋਇਆ, ਗੱਲ ਤੇ ਸਾਡੇ ਅੰਦਰ ਕਿੰਨਾ। ਸਤਿਗੁਰ ਨਾਨਕ ਪ੍ਰਗਟਿਆ, ਗੁਰੂ ਤੇ ਪ੍ਰਗਟਿਆ, ਇਹ ਦੱਸ ਵੀ ਤੇਰੇ ਅੰਦਰ ਪ੍ਰਗਟ ਹੋਇਆ ਕਿ ਨਹੀਂ ਹੋਇਆ।
ਗੱਲ ਤੇ ਸਾਡੇ ਅੰਦਰ ਕਿੰਨਾ ਗੁਰੂ ਨਾਨਕ ਪ੍ਰਗਟ ਹੋਇਆ। ਮਿਟੀ ਧੁੰਦ ਜਗ ਚਾਨਣ ਹੋਆ। ਜਿਹੜੇ ਸਾਡੇ ਮਨ 'ਚ ਗੁਰਮੁਖੋ ਧੁੰਦ ਜੰਮੀ ਹੋਈ ਹੈ, ਉਹ ਧੁੰਦ ਕਦੋਂ ਮਿਟੇਗੀ? ਜਦੋਂ ਗੁਰੂ ਨਾਨਕ ਸਾਹਿਬ ਸਾਡੇ ਮਨ ਹਿਰਦੇ 'ਚ ਪ੍ਰਗਟ ਹੋਣਗੇ। ਅਸੀਂ ਗਾਇਆ ਬਹੁਤ ਵੀ ਮਿਟੀ ਧੁੰਦ ਮਿਟੀ ਧੁੰਦ ਗਾਇਆ, ਬਸ ਪੈਸੇ ਲੰਗਰ ਲਾਏ, ਗੁਰਪੁਰਬ ਕੀਤੇ, ਇਦਾਂ ਨਗਰ ਕੀਰਤਨ ਕੱਢੇ, ਪੱਲੇ ਕੱਖ ਨਹੀਂ ਪਿਆ ਕੌਮ ਦੇ। ਮੈਨੂੰ 20 ਸਾਲ ਹੋਏ ਕਥਾ ਕਰਦੇ ਹਾਂ, 20 ਸਾਲ ਤੋਂ ਮੈਂ ਇਹ ਕਹਿ ਰਿਹਾ ਜਿੱਥੇ ਜਾਈਦਾ ਵੀ ਨਗਰ ਕੀਰਤਨ ਦਾ ਇੱਕ ਦੱਸ ਦਿਓ ਕੋਈ ਫਾਇਦਾ ਮੈਨੂੰ, ਇੱਕ ਫਾਇਦਾ, 5-7 ਨਹੀਂ, ਇੱਕ ਦਾ ਦੱਸ ਦਿਓ ਲਾਭ ਕੀ ਹੈ? ਕੋਈ ਲਾਭ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਇਦਾਂ ਬਿਨਾਂ ਪ੍ਰਕਾਸ਼ ਕੀਤਿਆਂ ਗੱਡੀ 'ਚ ਰੱਖ ਕੇ ਘੁਮਾ ਦੇਣ ਦੇ ਨਾਲ ਕੋਈ ਬਦਲਾਵ ਨਹੀਂ ਆਉਣ ਵਾਲਾ, ਔਰ ਇਦਾਂ ਹੀ ਹੁੰਦਾ ਹੈ। ਇਹ ਹਿੰਦੂ ਪੁਰਾਣੇ ਸ਼ੋਭਾ ਯਾਤਰਾ ਦੀ ਨਕਲ ਹੈ। ਸ਼ੋਭਾ ਯਾਤਰਾ ਦੇ ਵਿੱਚ ਰਥਾਂ ਦੇ ਉੱਪਰ ਦੇਵਤਿਆਂ ਦੀਆਂ ਮੂਰਤੀਆਂ ਰੱਖ ਕੇ ਇਦਾਂ ਨਗਰ 'ਚ ਘੁਮਾਏ ਜਾਂਦੇ ਸੀ, ਇਦਾਂ ਘੁਮਾਇਆ ਜਾਂਦਾ ਸੀ, ਉਹਨੂੰ ਸ਼ੋਭਾ ਯਾਤਰਾ ਕਹਿੰਦੇ ਸੀ। ਜਾ ਕੇ ਜਗਨਨਾਥਪੁਰੀ ਦੇਖ ਆਓ। ਇਸੇ ਤਰ੍ਹਾਂ ਸਿੱਖਾਂ ਨੇ ਨਕਲ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਇਦਾਂ ਗੱਡੀ 'ਚ ਰੱਖ ਕੇ ਘੁਮਾ ਦਿਓ। ਉਹ ਪੈਸੇ ਇਕੱਠੇ ਹੋ ਜਾਂਦੇ ਆ ਬਸ ਪ੍ਰਬੰਧਕਾਂ ਨੂੰ, ਤੇ ਲੰਗਰ ਸੰਗਤਾਂ ਨੂੰ ਮਿਲ ਜਾਂਦਾ ਬਸ, ਐਦੋਂ ਵੱਧ ਕੁਛ ਨਹੀਂ। ਇਦਾਂ ਕਰਕੇ ਪਾਤਸ਼ਾਹ ਕਹਿੰਦੇ ਨਹੀਂ ਭਾਈ, ਭਾਉ ਭਗਤ ਪ੍ਰਵਾਨ ਹੈ। ਜੱਗ ਹੋਮ ਗੁਰਪੁਰਬ ਕਮਾਈ ਇਹਦਾ ਕੋਈ ਫਾਇਦਾ ਨਹੀਂ। ਕਰ ਕੈ ਨੀਚ ਸਦਾਵਣਾ, ਸੇਵਾ ਕਿਵੇਂ ਪ੍ਰਵਾਨ ਹੁੰਦੀ ਹੈ? ਕਰਕੇ ਆਪਣੇ ਆਪ ਨੂੰ ਨੀਵਾਂ ਮੰਨ ਲੈਣਾ, ਕਰਕੇ ਚੰਗੇ ਕਰਮ ਕਰਕੇ, ਸੇਵਾ ਕਰਕੇ, ਦਾਨ ਪੁੰਨ ਕਰਕੇ, ਕਰਕੇ ਨੀਚ ਸਦਾਵਣਾ। ਸਦਾਵਣਾ ਕੀ ਹੁੰਦਾ? ਅਖਵਾ ਲੈਣਾ, ਆਪਣੇ ਆਪ ਨੂੰ ਨੀਵਾਂ ਅਖਵਾਉਣਾ। ਤਾਂ ਪ੍ਰਭ ਲੇਖੈ ਅੰਦਰ ਪਾਈ, ਤਾਂ ਹੀ ਭਾਈ ਕੀਤਾ ਹੋਇਆ ਕਰਮ ਪ੍ਰਭੂ ਦੇ ਦਰ ਤੇ ਲੇਖੇ ਵਿੱਚ ਪੈਂਦਾ ਹੈ। ਜੇ ਅਸੀਂ ਕਰਮ ਨੂੰ ਕਰਕੇ ਗੁਰਮੁਖੋ, ਪੁਰਾਣੇ ਸਮੇਂ ਸਾਡੇ ਨਾਲ ਸੀ ਨਾ, ਸਾਡੇ ਪੁਰਾਣੇ ਬਜ਼ੁਰਗ ਉਹ ਇੱਦਾਂ ਕਹਿੰਦੇ ਹੁੰਦੇ ਸੀ, ਜੇ ਇਸ ਹੱਥ ਨਾਲ ਦਾਨ ਕਰੀਏ ਤੇ ਇਸ ਹੱਥ ਨੂੰ ਪਤਾ ਨਾ ਲੱਗੇ। ਇੱਦਾਂ ਕਹਿੰਦੇ ਸਾਡੇ ਪੁਰਾਣੇ ਬਜ਼ੁਰਗ, ਇਸ ਹੱਥ ਨਾਲ ਦਾਨ ਕਰਦੇ ਹਾਂ ਤੇ ਇਸ ਹੱਥ ਨੂੰ ਪਤਾ ਨਾ ਲੱਗੇ। ਇੰਨਾ ਗੁਪਤ ਕਰਨਾ ਚਾਹੀਦਾ। ਤੇ ਹੁਣ ਤੇ ਥੋੜ੍ਹਾ ਵੱਖਰਾ ਬਣ ਗਿਆ। ਇਸ ਕਰਕੇ ਕਰ ਕੈ ਨੀਚ ਸਦਾਵਣਾ, ਕਰਕੇ ਭਾਈ ਆਪਣੇ ਆਪ ਨੂੰ ਨੀਵਾਂ ਮੰਨ ਲੈਣਾ।
ਤਾਂ ਪ੍ਰਭ ਲੇਖੈ ਅੰਦਰ ਪਾਈ, ਤਾਂ ਹੀ ਕੀਤੇ ਹੋਏ ਚੰਗੇ ਕਰਮ ਤੇ ਸੇਵਾ ਪ੍ਰਵਾਨ ਹੁੰਦੀ ਹੈ, ਲੇਖੇ 'ਚ ਪੈਂਦੀ ਹੈ। kaljug ਨਾਮੈ ਕੀ ਵਡਿਆਈ, kaljug ਦੇ ਵਿੱਚ ਭਾਈ ਪਰਮਾਤਮਾ ਦੇ ਨਾਮ ਦੀ ਮਹਿਮਾ ਹੈ, ਨਾਮ ਦੀ ਸ਼ੋਭਾ ਹੈ, ਨਾਮ ਦੀ ਵਡਿਆਈ ਹੈ। ਸਿਮਰਨ ਕਰਾਂਗੇ। ਦੇਖੋ, ਸਮਾਪਤੀ ਕਰੀਏ। ਇੱਕ ਤਾਂ ਬਚਨ ਭਾਈ ਗੁਰਦਾਸ ਸਾਹਿਬ ਦਾ ਅੱਗੇ ਆਏਗਾ ਵੀ, ਬਰਾਤ ਦੀ ਕੀਮਤ ਤਾਂ ਪੈਂਦੀ ਹੈ ਜੇ ਲਾੜਾ ਨਾਲ ਹੋਵੇ ਤਾਂ। ਜੇ ਲਾੜਾ ਨਾ ਹੋਵੇ ਤੇ ਬਰਾਤ ਨੂੰ ਕੋਈ ਨਹੀਂ ਘਰੇ ਵੜਨ ਦਿੰਦਾ। ਅਰਥ ਕੀ ਬਣਿਆ? ਅਰਥ ਇਹ ਬਣਿਆ ਵੀ ਦਾਨ, ਪੁੰਨ, ਚੰਗੇ ਕਰਮ, ਪਾਠ ਪੜ੍ਹਨੇ, ਸਭ ਕੁਝ ਤਾਂ ਪ੍ਰਵਾਨ ਹੈ ਜੇ ਨਾਮ ਜਪਿਆ। ਨਾਮ ਗੁਰਮੁਖੋ ਲਾੜਾ ਹੈ, ਲਾੜਾ ਨਾਲ ਹੋਵੇ ਤੇ ਬਰਾਤੀਆਂ ਦੀ ਵੀ ਕਦਰ ਹੈ। ਜੇ ਪਰਮਾਤਮਾ ਦਾ ਨਾਮ ਹੋਵੇ ਤੇ ਦੂਜੇ ਕੀਤੇ ਕਰਮਾਂ ਦੀ ਵੀ ਕਦਰ ਹੈ। ਸਭ ਤੋਂ ਵੱਡੀ ਵਡਿਆਈ ਤੇ ਪਰਮਾਤਮਾ ਦੇ ਸਿਮਰਨ, ਉਹਦੇ ਨਾਮ ਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।